ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਆਪਾਂ ਤਲਵੰਡੀ ਸਾਬੋ ਦੀ ਇੱਕ ਮਸ਼ਹੂਰ ਦੁਕਾਨ 'ਤੇ ਪਹੁੰਚੇ ਹਾਂ, ਜਿਹੜੀ ਕਿ ਰੋੜੀ ਰੋਡ 'ਤੇ ਸਥਿਤ ਆ। ਪਹਿਲਾਂ ਵੀ ਇਹ ਰੋੜੀ ਰੋਡ 'ਤੇ ਸੀ, ਪਰ ਹੁਣ ਇਹਦੀ ਲੋਕੇਸ਼ਨ ਬਦਲ ਗਈ। ਲੋਕੇਸ਼ਨ ਤੁਹਾਨੂੰ ਦੱਸਾਂਗੇ। ਦੁਕਾਨ ਆ ਇਲੈਕਟ੍ਰੀਸ਼ਨ ਦੀ। ਇਸ ਬਾਈ ਨੂੰ ਤੁਸੀਂ ਜਾਣਦੇ ਹੋਵੋਗੇ, ਬਹੁਤ ਪੁਰਾਣੇ ਕੰਮ ਕਰ ਰਹੇ ਆ। ਕੰਮ ਬਿਜਲੀ ਦਾ, ਲਾ ਫਿਟਿੰਗ ਤੋਂ, ਲਾ ਰਿਪੇਅਰ ਤੋਂ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਠਾਕ ਆ?
ਹਾਂ, ਬਹੁਤ ਵਧੀਆ ਸਰ।
ਅਤੇ ਆਪਾਂ ਕੀ ਕੁਛ ਰਿਪੇਅਰ ਕਰਦੇ ਹਾਂ ਅਤੇ ਕਾਹਦਾ ਕਾਹਦਾ ਕੰਮ ਕਰ ਰਹੇ ਹਾਂ?
ਬਿਜਲੀ ਦਾ ਫਿਟਿੰਗ ਦਾ ਸਮਾਨ ਸਾ ਪ੍ਰੋਪਰ ਜੀ, ਬਿਜਲੀ ਦੇ ਫਿਟਿੰਗ, ਤਾਰਾਂ ਕੰਪਨੀ ਦੀਆਂ, ਔਰ ਰੋਲ ਦੀ, ਗ੍ਰੇਟ ਵਾਈਟ ਕੰਪਨੀ ਤਾਰਾਂ, ਵਧੀਆ ਸਮਾਨ ਫਿਟਿੰਗ ਦਾ ਕੋਠੀ ਕੋਠੀ ਦਾ, ਹਾਂ।
ਸਾਰਾ ਪ੍ਰੋਪਰ? ਜੇ ਕਿਸੇ ਨੇ ਨਵੀਂ ਫਿਟਿੰਗ ਕਰਾਉਣੀ ਆ, ਕੋਠੀ ਦੀ ਨਵੀਂ ਫਿਟਿੰਗ ਕਰਾਉਣੀ ਆ,
ਸਮਾਨ ਵੀ ਮਿਲੂ, ਨਾਲ ਮਿਸਤਰੀ ਮਿਲੂਗਾ।
ਨਾਲ ਸਮਾਨ ਮਿਲੂਗਾ, ਨਾਲ ਮਿਸਤਰੀ ਮਿਲੂ।
ਮਿਸਤਰੀ ਦਾ।
ਅਤੇ ਜੇ ਕਿਸੇ ਨੇ ਮੰਨ ਕੇ ਚੱਲ ਇਕੱਲਾ ਸਮਾਨ ਲਿਜਾਣਾ ਹੋਵੇ ਅਤੇ ਬੰਦਾ ਰਾਏ ਲੈਣ ਆ ਗਿਆ ਤੇਰੇ ਕੋਲੇ, ਰਾਏ ਵੀ ਦਿਓਗੇ?
ਹਾਂ ਜੀ ਹਾਂ, ਤਾਂ ਵੀ ਦੇਵਾਂਗੇ ਵੀਰੇ, ਕਿਰਾਇਆ ਵੀ ਦੇਵਾਂਗੇ।
ਅਤੇ ਤੁਹਾਡੇ ਕੋਲ ਕਿੰਨੇ ਰੁਪਈਆਂ ਤੋਂ ਫਿਟਿੰਗ ਦੀ ਪਾਈਪ ਅਤੇ ਜਿਹੜੀ ਤਾਰ ਆ, ਕਿੰਨੇ ਰੁਪਏ ਤੋਂ ਸਟਾਰਟ ਹੋ ਜਾਂਦੀ, ਕਿੰਨੇ ਐਮ ਐਮ ਦੀ ਆ?
ਇੱਕ ਐਮ ਦੀ ਜਿਵੇਂ ਅੱਠ ਸੌ ਰੁਪਏ ਸ਼ੁਰੂ ਹੁੰਦੀ ਹੈ ਜੀ, ਡੇਢ ਐਮ ਦੀ ਵੀ।
ਠੀਕ ਆ ਜੀ। ਕਿਹੜੀ ਕੰਪਨੀ ਦੀ ਹੋਊਗੀ?
ਉਹ ਮਾਰਕੇ ਆਉਂਦੇ, ਪੋਲੀਫਲੈਕਸ ਦਾ ਮਾਰਕਾ ਹੁੰਦੇ।
ਠੀਕ ਆ। ਜ਼ਿਆਦਾਤਰ ਹੁਣ ਇਸ ਟਾਈਮ ਕਿਹੜਾ ਮਾਰਕਾ ਵੱਧ ਵਿਕ ਰਿਹਾ?
ਨਰੋਲ ਦਾ ਹੈਵਲ, ਗ੍ਰੇਟ ਵਾਈਟ।
ਠੀਕ ਹੈ। ਅਤੇ ਸੁੱਚਾਂ ਦਾ?
ਸੁੱਚਾ ਵੀ ਨਰੋਲ, ਹੈਵਲ, ਗ੍ਰੇਟ ਵਾਈਟ, ਬਾਕੀ ਵੀ ਮਾਰਕੇ ਸਾ।
ਅਤੇ ਕਈ ਹੁਣ ਜਿਵੇਂ ਅੱਜ ਕੱਲ੍ਹ ਫੈਸ਼ਨ ਦਾ ਯੁੱਗ ਚੱਲ ਰਿਹਾ, ਅਤੇ ਉਸ ਹਿਸਾਬ ਨਾਲ ਕਈ ਨੇ ਕਹਿ ਤਾ ਵੀ ਸਾਨੂੰ ਡਿਜ਼ਾਇਨ ਵਾਲੀ ਇਹੀ ਸੁੱਚ ਚਾਹੀਦੀ ਆ, ਉਹ ਆਰਡਰ 'ਤੇ।
ਹਾਂਜੀ ਹਾਂਜੀ। ਹਾਂ, ਉਹ ਆਰਡਰ 'ਤੇ ਸੁੱਚ ਡਿਜ਼ਾਈਨ ਵਾਲੀ ਕਾਲੇ ਰੰਗ ਦੀ, ਕੋਈ ਔਰ ਵਾਈਟ, ਕੋਈ ਹੋਰ ਰੰਗ ਲੈਣਾ, ਉਹ ਗਾਹਕ 'ਤੇ ਡਿਪੈਂਡ ਹੈ।
ਠੀਕ ਆ, ਠੀਕ ਆ। ਅਤੇ ਹੁਣ ਆਪਣੀ ਦੁਕਾਨ ਦੀ ਲੋਕੇਸ਼ਨ ਦੱਸ ਦਿਓ ਵੀ ਕਿੱਥੇ ਆਪਣੀ ਦੁਕਾਨ ਆ ਗਈ, ਕਿਉਂਕਿ ਪਹਿਲਾਂ ਦੁਕਾਨ ਹੁੰਦੀ ਸੀ ਆਪਣੀ ਪੰਪ ਦੇ ਸਾਹਮਣੇ, ਇੰਡੀਅਨ ਆਇਲ ਦੇ, ਜਿੰਦਲ ਹੋਸਪਿਟਲ ਦੇ ਨਾਲ।
ਹਾਂ, ਰੋਡ ਪੰਪ। ਹਾਂਜੀ, ਜਿੰਦਰ ਹਸਪੀਟਲ ਦੇ ਨੇੜੇ। ਹਾਂਜੀ, ਇਹ ਬਦਲ ਕੇ ਰੋੜੀ ਰੋਡ 'ਤੇ ਰਾਮਬਾਗ ਗੇਟ ਦੇ ਨਾਲ, ਉੱਨੀ ਨੰਬਰ ਸ਼ਾਪ।
ਹੁਣ ਇਹ ਕਿੱਥੇ ਆ ਗਈ ਦੁਕਾਨ? ਆਹ ਬਈ ਰਾਮਬਾਗ ਆ, ਕਈ ਵਾਰੀ ਭੁਲੇਖਾ ਪੈ ਜਾਂਦਾ ਕਿਸੇ ਨੂੰ। ਆਹ ਰਾਮਬਾਗ ਆ ਅਤੇ ਇੱਧਰ ਹੈਗਾ ਲੇਲੇ ਵਾਲਾ ਚੌਂਕ ਹੈ ਨਾ, ਅਤੇ ਇੱਧਰ ਆ ਗਈਆਂ ਕਚਹਿਰੀਆਂ,
ਲੈ ਲਿਆ ਚੌਂਕ ਜੀ, ਪਿੱਛੇ ਕਚਹਿਰੀਆਂ ਵਿਚਾਲੇ
ਸਾਹਮਣੇ ਹੈਗਾ ਧੀਮਾ ਪ੍ਰਦੂਸ਼ਣ ਸੈਂਟਰ।
ਸਮਾਨ ਸੈਂਟਰ।
ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ ਆ। ਅਤੇ ਤੁਹਾਡਾ ਮੋਬਾਇਲ ਨੰਬਰ ਬੋਲ ਦਿਓ।
ਚੁਰਾਨਵੇਂ ਛੇ ਸੌ ਉਣੰਜਾ ਇਕਿਆਸੀ ਇੱਕ ਸੌ ਤੇਰਾਂ।
ਇਹ ਨੰਬਰ 'ਤੇ ਫੋਨ ਕਰ ਲਿਓ ਬਾਈ, ਕਈ ਵਾਰੀ ਕਿਸੇ ਨੇ ਦੁਕਾਨ ਦਾ
ਰਿਪੇਅਰ ਵੀ ਪੱਖੇ, ਕੂਲਰ, ਕੋਈ ਮਧਾਣੀਆਂ, ਪ੍ਰੈਸਾਂ ਰਿਪੇਅਰ ਵੀ ਕੀਤੀ ਜਾਂਦੀ ਹੈ।
ਸਾਰਾ ਸਮਾਨ ਅਤੇ ਬਿਜਲੀ ਦਾ ਜਿਹੜਾ ਮਰਜ਼ੀ ਸਮਾਨ ਲੈ ਲਓ।
ਸਮਾਨ ਲੈ ਲਓ ਫਿਟਿੰਗ ਦਾ ਜੀ, ਗੀਜ਼ਰ, heater, room heater, blower, ਪ੍ਰੈਸਾਂ।
ਜਿਵੇਂ ਆ ਬਈ ਤੁਸੀਂ ਦੇਖ ਸਕਦੇ ਹੋ, ਗੀਜ਼ਰ ਆ, heater ਆ ਗਿਆ, ਇਲੈਕਟ੍ਰੋਨਿਕ ਚੁੱਲ੍ਹੇ ਆ ਗਏ, ਪ੍ਰੈਸਾਂ ਪ੍ਰੂਸਾਂ ਐਰਾ ਵਗੈਰਾ, ਸਾਰਾ ਸਮਾਨ ਪ੍ਰੋਪਰ ਬਾਈਆਂ ਕੋਲੇ ਮਿਲ ਜਾਂਦਾ।
ਹਾਂਜੀ ਹਾਂਜੀ।
ਜਿਵੇਂ ਆਹ ਗੇਟ ਗੇਟ ਲੈਂਪ ਆ ਗਈ, ਆਹ ਰਾਡ ਆ ਗਈ, ਪੂਰੇ ਜੂਸਰ ਜਾਸਰ ਐਰਾ ਵਗੈਰਾ,
ਗੇਟ ਲਾਈਟਾਂ ਆ ਗਏ। ਹਾਂਜੀ, ਤਾਰਾਂ ਜੀ, ਹੀਟਰ ਦਾ ਸਾਰਾ ਸਮਾਨ ਕੋਈ ਪੁਰਾਣੇ ਆਪਣਾ ਹੀਟਰ ਵੀ ਪੁਰਾਣੇ ਮਾਡਲ ਹੀ ਮਿਲ ਜਾਂਦੇ, ਪੁਰਾਣੇ ਹੀਟਰ
ਪੁਰਾਣਾ ਮਾਡਲ ਵੀ ਮਿਲ ਜਾਂਦਾ ਬਈ ਜੇ ਕਿਸੇ ਨੇ ਲੈਣੇ ਹੋਣ। ਅਤੇ ਬਾਕੀ ਵੀ ਜਿਵੇਂ ਆ ਬਈ ਪੱਖੇ ਆ ਗਏ ਓਰੀਐਂਟ ਦੇ, ਆਹ ਰਿਪੇਅਰ ਦਾ ਇਹਨਾਂ ਦਾ ਕਾਊਂਟਰ ਆ ਗਿਆ, ਜੇ ਕਈ ਵਾਰ ਕਿਸੇ ਨੇ ਰਿਪੇਅਰ ਕਰਾਉਣੀ ਹੋਵੇ, ਸਮਾਨ ਵਾਧੂ।
ਪੱਖੇ ਓਰੀਐਂਟ ਦੇ, ਬਜਾਜ ਦੇ। ਰਿਪੇਅਰ ਦਾ ਵੀ ਲੱਗਿਆ ਕਿਤੇ।